ਅੱਛਾ ਜੀ ਹੋਰ ਕੀ ਹਾਲ ਆ ਸੋਹਣਿਆ ਇਹ ਕਿਹੜੇ ਸਾਲ ਦੀ ਆ?
ਇਹ ਝੋਟੀ ਆਈ ਆ ਜੀ 6 ਤੋਂ 12 ਮਹੀਨਿਆਂ ਦੀ ਪਹਿਲੇ ਨੰਬਰ ਤੇ ਨਵਾਬ ਦੀ ਝੋਟੀ।
ਇਹ ਨਵਾਬ ਦੀ ਆ। ਇਹ ਨਵਾਬੀ ਭਾਈ ਉਸ
1244, ਚੌਥੇ ਤੇ 1126।
ਕਿਹਦੀ ਕਿ- ਕਿਹੜੇ ਸਾਲ ਦੀ ਆ? H L D B 70500 77, 70577 ਆ ਜੀ ਐਚ ਐਲ ਡੀ ਬੀ। ਇਹ ਬੁੱਲ ਹੈਗਾ ਹਰਿਆਣੇ ਦਾ ਸਰਕਾਰੀ Semen ਆ, ਉਹਦੀ ਬੱਚੀ ਆ ਜੀ। ਕਿਹੜੇ ਥਾਂ ਤੋਂ ਆਈ? ਹਰਿਆਣੇ ਚੋਂ ਹੀ? ਹਰਿਆਣਾ ਹਿਸਾਰ ਤੋਂ ਹੀ ਲੈ ਕੇ ਆਏ ਆ। ਮੁਬਾਰਕਾਂ ਸੱਜਣਾ ਬਹੁਤ ਬਹੁਤ।
ਚੌਥਾ ਨੰਬਰ ਹੈ ਜੀ, ਸ਼ੋਅ ਨੰਬਰ 1126।
ਲਓ ਜੀ, ਇਹ ਚੌਥਾ ਆ ਗਿਆ ਜੀ। ਕਿਹੜੇ ਪਿੰਡ ਤੋਂ? ਸਰੌਦ। ਤੇ ਇਹ ਕਿਹਦੀ ਆ?
Singh Dairy Farm ਵਾਲੇ ਸਿਕੰਦਰ।
ਲక్ష్ਮੀ ਡੇਅਰੀ ਫਾਰਮ ਵਾਲੇ ਸਿਕੰਦਰ ਦੀ ਆ ਭਾਈ। ਤੇ ਜੀ।
ਸੁਖਜਿੰਦਰ ਟਾਈਮ ਬਚਾਉਣਾ ਆਪਾਂ ਕਹਿੰਦੇ ਵੀ।
ਹਾਂਜੀ ਹਾਂਜੀ ਹਾਂਜੀ, ਮੈਂ ਤਾਂ ਭੜਕਾਈ ਜਾਂਦਾ। ਤੀਜੇ ਨੰਬਰ ਵਾਲੀ।
ਹਾਂਜੀ ਤੀਜਾ ਨੰਬਰ 1280।
ਤੀਜੇ ਨੰਬਰ
1280।
ਭੀਮਸਾਨ ਦੀ ਆ ਭਾਈ, ਭੀਮਸਾਨ ਦੀ। ਇਹ ਕਿੱਥੇ ਆ?
ਦੂਜਾ ਨੰਬਰ ਔਰ ਪਹਿਲਾ ਨੰਬਰ ਹੈ 491।
ਏਬੀਸੀ
ਤਾੜੀਆਂ ਮਾਰੋ ਯਾਰ ਸਾਰਿਆਂ ਦੇ ਨਾਲ ਇਕੱਠੀਆਂ ਹੀ ਕਰਾ
ਲਓ ਜੀ, ਤੇ ਏਬੀਸੀ ਵਾਲਿਆਂ ਦਾ ਸਾਨ ਹੈ ਜੀ। ਤੇ ਕਿਹੜੇ ਪਿੰਡ ਤੋਂ ਆਏ ਆ? ਸਮਾਲਸਰ ਤੋਂ ਆਏ ਆ ਭਾਈ, ਸਮਾਲਸਰ ਤੋਂ। ਦੋ ਜਾਨਵਰ ਆ ਜਿਹੜੇ ਉਹ ਨੰਬਰਾਂ 'ਚ ਆ ਗਏ ਆ ਆ ਦੂਸਰੇ ਨੰਬਰ ਵਾਲੇ ਆ।
ਆ ਦੂਜੇ ਤੇ ਰਿਹਾ ਉਹ ਵੀ ਪਹਿਲੇ ਤੇ ਆਈ ਆ।
ਇਹ ਕਿਹੜੇ ਆ ਜੀ? ਇਹ ਬਲੀ ਦੀ ਆ ਭਾਈ, ਮੰਤਰੀ ਵਾਲੀ ਦੀ, ਜੈ ਵਾਲੇ ਦੀ, ਜੈ ਵਾਲੇ ਬਲੀ ਦੀ ਆ
6 ਮਹੀਨਿਆਂ ਤੋਂ ਸਾਲ ਦਾ ਲੋਨ ਪਾ ਕੇ ਵੀ ਇੱਧਰ।
ਇਹ ਦੂਸਰੇ ਨੰਬਰ ਤੇ ਆਈ ਆ। ਤੇ ਇਹ ਕਿਹੜੇ ਪਿੰਡ ਤੋਂ ਆਈ ਆ? ਫਰੀਦਕੋਟ ਤੋਂ ਆਏ। ਮੁਬਾਰਕਾਂ ਸੱਜਣੋ। ਤੇ ਆ ਪਹਿਲੇ ਨੰਬਰ ਵਾਲੀ ਇਹ ਕਿੱਥੋਂ ਆਈ ਆ? ਸੇਖਾ ਕਲਾਂ ਤੋਂ। ਕਿਹੜੇ ਸਾਲ ਦੀ ਆ? ਇਹ ਨਵਾਬ ਦੀ ਆ, ਜਿਹੜਾ ਸਰਸਵਤੀ ਵਾਲਾ ਨਵਾਬ ਜਿਹੜਾ ਮੁੰਡਾ ਚੈਨਲ ਵਾਲਾ, ਉਹਦਾ ਨਹੀਂ ਸਾਨ ਇਹ
1530 ਨੰਬਰ ਲਿਆਓ ਜਿਹੜੇ ਵੀ 1530 ਨੰਬਰ ਲਿਆਓ ਬਈ।
ਇਹ ਜਿਹੜਾ ਬਾਈ ਸੰਸਨੀਵਾਲ ਡੇਅਰੀ ਫਾਰਮ ਵਾਲੇ ਆ, ਜਿਨ੍ਹਾਂ ਦਾ ਚੈਨਲ ਆ ਬਹੁਤ ਵੱਡਾ, ਉਹਨਾਂ ਕੋਲੇ ਬੁੱਲ ਆ, 100 ਦੇ ਕਰੀਬ ਬੁੱਲ ਆ ਉਹਨਾਂ ਕੋਲੇ ਹਨਾ। ਇਹ ਉਹ ਉਹਨਾਂ ਦੇ ਬੁੱਲ ਦੀ ਆ, ਬਹੁਤ ਵੱਡਾ ਨਾਮੀ ਬੁੱਲ ਆ।
ਸ਼ੋ ਨੰਬਰ 1530, ਜਿਹਨੇ ਪਹਿਲਾ ਸਥਾਨ ਕੀਤਾ ਪ੍ਰਾਪਤ ਤੇ ਝਾਂਜਰਾਂ ਪਾਈਆਂ ਬਈ ਘੁੰਗਰੂ ਵਾਲੀਆਂ, ਇਹਦੇ ਨਾਲ ਤੇ ਤਾਲੀ ਜ਼ਰੂਰ ਮਾਰੋ।
ਨੰਬਰ ਤੇ
ਪਹਿਲਾ ਸਥਾਨ ਵੀ ਆ ਤੇ ਨਾਲ ਸ਼ਿਕਾਰੀ ਵੀ ਬਹੁਤ ਆ।
ਬਾਕੀ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਨੂੰ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ ਜੀ। ਇਹ ਝੋਟੀ ਆਈ ਆ ਜੀ 6 ਤੋਂ 12 ਮਹੀਨਿਆਂ ਦੀ ਪਹਿਲੇ ਨੰਬਰ ਤੇ ਨਵਾਬ ਦੀ ਝੋਟੀ।
ਅੱਛਾ ਜੀ ਹੋਰ ਕੀ ਹਾਲ ਆ ਸੋਹਣਿਆ ਇਹ ਕਿਹੜੇ ਸਾਲ ਦੀ ਆ ਇਹ ਨਵਾਬ ਦੀ ਆ ਇਹ ਨਵਾਬੀ ਭਾਈ ਉਸ।